ਵਾਹਿਗੁਰੂ ਵਾਹਿਗੁਰੂ। ਇਸ ਵਕਤ ਫਰੇਮ ਦੇ ਵਿੱਚ ਸਭ ਤੋਂ ਪਹਿਲਾਂ ਨਜ਼ਰ ਪੈਂਦਾ ਸਾਹਮਣੇ ਗੁਰਦੁਆਰਾ ਸਾਹਿਬ ਆਪਣੇ ਪਿੰਡ ਦਾ, ਤੇ ਫਿਰ ਆਪਣੇ ਨੌਜਵਾਨ ਮਨਪ੍ਰੀਤ ਤੇ ਗੱਗੂ। ਤੇ ਗੱਗੂ ਅਗਲੇ ਖੇਤੋਂ ਆਇਆ ਤੇ ਮੈਂ ਹੁਣੇ ਹੀ ਘਰੋਂ ਆਇਆ ਗਾ ਪ੍ਰਸ਼ਾਦਾ ਛਕ ਕੇ। ਤੇ ਮਨਪ੍ਰੀਤ ਨੇ ਇੱਥੇ ਡਿਊਟੀ ਪਹਿਲਾਂ ਲਾ ਰੱਖੀ ਸੀ, ਪੀਟਰ ਚਲਾ ਰੱਖਿਆ ਹੈਗਾ। ਤੇ ਅਗਲੇ ਖੇਤ ਝੋਨਾ ਉਹਨਾਂ ਨੇ ਲਾ ਤਾ ਉੱਥੇ ਜਿੰਨਾ ਕੁ ਲਾਉਣਾ ਸੀ, ਤੇ ਆਹ ਨਹੀਂ ਚ ਲਾਉਣਾ ਉਰੇ। ਹਾਂ, ਕੱਲ ਪਾਣੀ ਇਹਨਾਂ ਨੇ ਫੇਰਤਾ ਸੀਗਾ ਇੱਥੋਂ ਮਨਪ੍ਰੀਤ ਨੇ ਤੇ ਹੈਪੀ ਨੇ। ਉਹ ਬੱਲੇ, ਹੈਲੋ ਸਹਿਜ, ਸਤਿ ਸ੍ਰੀ ਅਕਾਲ। ਕੌਣ ਬੁਲਾਊਗਾ? ਹਾਂ, ਖਾਣ ਦਾ ਲਾਲਚ ਹੋਇਆ ਪਿਆ। ਹਾਂ, ਬੱਟਾਂ ਬੁੱਚਣੀਆਂ ਖਾ ਕੇ ਦਵਾ ਦਵਾ ਆ ਜਾ ਪ੍ਰਸ਼ਾਦੇ। ਹਾਂ ਨੌਜਵਾਨ, ਪ੍ਰਸ਼ਾਦੇ ਛਕ ਲੈ ਜਾ ਕੇ। ਤੇ
ਹੁਣ ਅਸੀਂ ਲਾਉਣੀ ਆ ਡਿਊਟੀ।
ਤੂੰ ਕੀ ਲਾਉਣੇ ਆ?
ਅਸੀਂ ਲਾਉਣੇ ਆ ਡਿਊਟੀ।
ਲਾਉਣੇ ਆ ਡਿਊਟੀ। ਘਰੇ ਚੱਲ, ਇਹਨੂੰ ਲੈ ਜਾ ਘਰੇ ਮੋਟਰਸਾਈਕਲ ਤੇ। ਤੇ ਜਾ ਬੜਾ ਸਹਿਜ ਪੁੱਤਰ।
ਮੈਂ
ਗੱਗੂ ਆ ਘਰ ਹੋ ਨੀ ਦੂਰ ਆ। ਠੀਕ ਹੈ। ਉਹ ਕਹਿੰਦਾ ਜੀ ਦੋ ਮੋਟਰਾਂ ਦਾ ਪਾਣੀ ਆਊਗਾ, ਦੋ ਮੋਟਰਾਂ ਕਹਿੰਦਾ ਸੀ ਹੈਪੀ।
ਕਿੱਥੇ ਜਾਂਦਾ?
ਠੀਕ ਹੈ। ਹਾਂ, ਇੱਕ ਬੋਰ ਦੋ ਮੋਟਰਾਂ ਚੱਲਦੀਆਂ, ਨਾਲ ਪਾਣੀ ਭਰ ਜੂਗਾ ਛੇਤੀ, ਕਿਉਂਕਿ ਕੱਲ ਗਿੱਲਾ ਸਿੱਲਾ ਕਰਕੇ ਕੰਮ ਰੱਖ ਲਿਆ। ਘਰੇ ਜਾਂਦਾ ਪੁੱਤਰ, ਤੂੰ ਜਾ, ਇਹਨੂੰ ਲੈ ਜਾ, ਗਰਮੀ ਆ ਪੁੱਤਰ, ਉਰੇ ਕੀ ਕਰਨਾ ਤੂੰ? ਹਾਂ, ਪਹਿਲਾਂ ਸਹਿਜ। ਹਾਂਜੀ, ਨਹੀਂ ਇਹ ਤੂੰ ਲੈ ਜਾ ਚੰਗਾ। ਨਹੀਂ ਪੁੱਤਰ, ਓਏ ਖਾਂਦਾ ਨਹੀਂ, ਖਾ ਲਿਓ ਤੁਸੀਂ, ਫੇਰ ਖਾ ਲੂੰ ਮੈਂ ਘਰੇ ਆ ਕੇ ਤੇਰੇ ਨਾਲ ਖਾ ਲੂੰ।
ਵੱਟ ਲਈ ਦੋ ਦਿਨ ਲੜ ਦੋਨਾਂ ਦਾ ਪਈ ਜਾਂਦਾ ਉਹ।
ਠੀਕ ਹੈ, ਚੰਗਾ। ਕਿੰਨੇ ਡੰਗਰ ਰੱਖਣੇ ਆ ਇਹ? ਠੀਕ ਹੈ,
ਦੋਨਾਂ ਨਹੀਂ ਖਾਣਾ ਬੜਾ
ਠੀਕ ਆ, ਠੀਕ ਹੈ। ਤੇ ਨੌਜਵਾਨ ਕਹਿੰਦਾ ਇੰਨੀਆਂ ਬੱਟਾਂ ਤੇ ਨਾ। ਹਾਂ ਹਾਂ, ਇੱਥੇ ਆ ਮੈਂ, ਕੋਈ ਨਾ। ਇੰਨੀਆਂ ਬੱਟਾਂ ਤੇ ਨਾ ਜਾਈਂ, ਕਹਿੰਦਾ ਬੱਟਾਂ ਤਾਂ ਊਂ ਐਕਸਟਰਾ ਪਾਈਆਂ ਹੋਈਆਂ ਸੀ ਕਿਰਾਂ ਪਾਣੀ ਲਾਉਣ ਵਾਸਤੇ, ਵਿਚਾਲੇ ਇੱਕ ਬੱਟ ਢਾਵਾਂਗੇ ਤੇ ਤਿੰਨ ਡੱਬਰ ਬਣਾਵਾਂਗੇ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ 10 ਹਾੜ 23 ਜੂਨ ਬਰਾ 2024। ਪਨੀਰੀ ਇਹਦੀ ਅਗਲੇ ਖੇਤ ਹੀ ਉੱਥੇ ਇਕੱਠੀ ਲਾਤੀ ਸੀਗੀ ਤੇ ਉੱਥੋਂ ਉਹ ਪੱਟ ਕੇ ਪਨੀਰੀ ਹੁਣ ਲਿਆਉਣਗੇ। ਤੇ ਆਹ ਪਟਾ ਆਪਣਾ ਥੋੜਾ ਜਿਹਾ ਸਿਰ ਜਾ ਮਾਰਦਾ ਇਹ ਪੁਲੀ 'ਚ ਥੋੜਾ ਜਿਹਾ ਹੈਗਾ ਗਾ ਚੱਕਰ, ਇੱਕ ਪਾਸੇ ਨੂੰ ਟੇਢ ਜੀ ਮਾਰਦੀ ਆ, ਤਾਂ ਕਰਕੇ ਇਹ ਪਟਾ ਐ ਸਿਰ ਮਾਰਦਾ ਇੰਨਾ।
ਤੇ ਇਹ ਬੋਰ ਨਵਾਂ ਲਾਇਆ, ਸਿੰਗਲ ਬੋਰ ਆ, ਕਹਿਰਾ 60 ਫੁੱਟ ਹੀ ਕਰਿਆ। ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ, ਸਾਡੇ ਇੱਥੇ ਉੱਤੇ ਹੀ ਆ ਪਾਣੀ। ਹਾਂ, ਤਾਂ ਕਰਕੇ ਬਸ ਛੋਟੇ ਬੋਰ ਕਰਕੇ ਸਾਨੂੰ ਸਰ ਜਾਂਦਾ ਹੁੰਦਾ। ਕਈ ਵਾਰੀ ਦੋ ਜੋੜ ਲੈਂਦੇ ਹੁੰਦੇ ਆ, ਮੱਛੀ ਮੁੱਛੀ ਪਾਉਣੀ ਆ ਜੇ, ਹਾਂ ਫਿਰ ਇੱਕ ਨਾਲ ਹੀ ਸਰ ਜਾਂਦਾ। 90 90 ਫੁੱਟ, 95 ਫੁੱਟ ਬੋਰ ਕਰ ਲੈਂਦੇ ਹੈਗੇ ਤੇ ਇੰਨਾ ਕਾ ਲੋਟ ਆ ਕੰਮ। ਔਰ ਤੇ ਉਧਰੋਂ ਪਿੱਛੋਂ ਵੀ ਆਈ ਜਾਂਦਾ ਪਾਣੀ। ਹਾਂ, ਦੋ ਮੋਟਰਾਂ ਦਾ ਪਿੱਛੋਂ ਆਊਗਾ ਪਾਣੀ ਉਧਰੋਂ ਤੇ ਇੱਕ ਬੋਰ ਦਾ ਇਹਦਾ ਹੋ ਜੂਗਾ ਤੇ ਕੰਮ ਚੱਲਦਾ ਹੋ ਜੂਗਾ। ਤੇ ਰੋਟੀ ਖਾ ਕੇ ਚੱਲ ਕੱਦੂ ਬਣਾ ਦਿਆਂਗੇ, ਝੋਨਾ ਲਾ ਦਿਆਂਗੇ ਤੇ ਸਾਰੇ ਦਿਨ ਦੀ ਗੱਲਬਾਤ ਵਿਖਾ ਦਿਆਂਗੇ। ਤੇ ਐਂਡ ਤੱਕ ਲਾਜ਼ਮੀ ਦੇਖੋ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹੇ ਨੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ subscribe ਫੋਲੋ ਲਾਜ਼ਮੀ ਕਰ ਲਿਓ। ਤੇ ਇੱਥੇ ਲੱਗੀ ਆ ਡਿਊਟੀ ਮੇਰੀ ਬੋਰ ਤੇ, ਤੇ ਨਾਲ ਨਾਲ ਵੱਟਾਂ ਦੀ ਪੋਚਾ ਪਚਾਈ ਕਰਾਂਗੇ। ਪਰਾਂ ਤਾਂ ਉਹਨਾਂ ਨੇ ਕੁਝ ਪੋਚੀਆਂ ਪਈਆਂ, ਕੱਲ ਲੱਗੇ ਰਹੇ ਸੀ। ਮੈਂ ਤੇ ਗੱਗੂ ਤਾਂ ਅਗਲੇ ਖੇਤ ਸੀਗੇ ਤੇ ਗੱਗੂ ਵੀ ਅਗਲੇ ਖੇਤੋਂ ਹੁਣੀ ਆਇਆਗਾ। ਝੋਨਾ ਚੱਪਾ ਦੇਖ ਕੇ, ਨਾਲੇ ਉਹਨਾਂ ਨੂੰ ਚਾਹ ਫੜਾ ਕੇ ਤੇ ਨਾਲੇ ਪਨੀਰੀ 'ਚ ਪਾਣੀ ਪਾ ਕੇ। ਤੇ ਲਾਈਟ ਬਾਕੀ 4 ਵਜੇ ਦਾ ਟਾਈਮ ਹੁਣ, ਅੱਜ ਵੀ 4 ਵਜੇ, ਕੱਲ ਨੂੰ ਵੀ 4 ਵਜੇ ਆਊਗੀ ਹੱਥ ਨੇ, ਤੇ ਉਸ ਤੋਂ ਬਾਅਦ ਫੇਰ ਟਾਈਮ ਬਦਲੂਗਾ। ਤੇ ਨਾਲ ਹੀ ਇੱਧਰ ਆ ਵਗਦਾ ਹੋਇਆ ਰੋਡ ਸਰਦੂਲਗੜ੍ਹ ਤੋਂ ਬਠਿੰਡੇ ਨੂੰ। ਬੱਸ ਲੰਘ ਗਈ, ਨਹੀਂ ਤੁਹਾਨੂੰ ਦਿਖਾ ਦਿੰਦੇ। ਲੋਟਾ ਠੀਕ ਆ ਬਾਈ, ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ। ਐ ਚੱਲ ਪੈਂਦੇ ਆ ਭਾਈ ਪਿੰਡਾਂ ਵਾਲੇ ਕਿਸਾਨ। ਹਾਂ, ਸਵੇਰੇ ਸਵੇਰੇ ਲੱਦ ਕੇ ਯੂਰੀਆ, ਢੋਲੀਆਂ, ਡੀਜ਼ਲ ਡੱਪੇ। ਗੱਗੂ ਅਜੇ ਪਹੁੰਚਿਆ ਨਹੀਂ ਆ, 20 ਮਿੰਟ ਹੋ ਗਏ ਤੇ ਗਾਹਾਂ ਮੈਂ ਵੀ ਨਹੀਂ ਗਿਆ। ਮੈਂ ਚੱਲ ਠੀਕ ਹੀ ਹੋਊ, ਪਾਣੀ ਪੈਂਦਾ ਹੀ ਹੋਊ। ਉਹ ਕਹਿੰਦਾ ਬਹਿ ਜਾ ਇੱਥੇ ਆਰਾਮ ਨਾਲ, ਬੋਰ ਦੀ ਨਿਗਾਹ ਰੱਖੀ। ਚੱਲ ਮੈਂ ਇਹ ਤਾਂ ਕੋਈ ਔਖਾ ਕੰਮ ਨਹੀਂ ਆ ਬੋਰ ਦੀ ਨਿਗਾਹ ਰੱਖਣਾ। ਤੇ ਲੋਟ ਆ ਮਾਹੌਲ ਠੀਕ ਠਾਕ ਚੱਲੀ ਜਾਂਦਾ, ਬਸ ਪਟਾ ਜਿਹਾ ਬੁੜਕਦਾ ਮਾੜਾ ਜਿਹਾ ਇੰਨਾ ਕੁ, ਬਸ ਉਹ ਕੋਈ ਚੱਕਰ ਵਾਲੀ ਗੱਲ ਨਹੀਂ। ਆ ਗਿਆ ਓਏ, ਆ ਗਿਆ। ਆ ਪਾਣੀ ਕਿੱਧਰ ਲੈ ਕੇ ਜਾਣਾ?
ਇੱਥੇ ਆ ਫਿਰ ਇੱਥੇ ਆ।
ਲੀਕ ਜਾਵਲੀ ਇੱਥੇ ਐਡਾ ਕੈਂਪਰ ਕੀ ਕਰਾਉਣਾ ਸੀਗਾ?
ਕਿਉਂ?
ਹੋਰ ਉਹ ਕੀ ਹਾਲ ਆ ਪੁਲਿਸ ਗਿਆ?
ਨਾ ਉਹ ਤੇਰੇ।
ਵਧੀਆ ਹੀ ਚਾਹੀਦਾ ਭਾਈ।
ਇਹ ਪੁਲਿਸ ਕਿਹੜਾ ਓਏ?
ਕੌਣ ਆ?
ਹੈਪੀ ਸੀ ਦਾ।
ਹੈਪੀ ਆ ਫਿਰ।
ਫਿਰ ਪੁਲਿਸ ਕਦੋਂ ਗਿਆ ਨੂੰ?
ਪੁਲਿਸ ਗਈ ਆ ਵੀਰੇ।
ਅੱਛਾ, ਇਹ ਕਿਉਂ ਲੱਗ ਗਿਆ?
ਮੈਨੂੰ ਪਤਾ ਹੀ ਨਹੀਂ ਕੋਈ ਯਾਰ, 20 ਸਾਲ ਹੋ ਗਏ।
ਨਾ ਯਾਰ।
ਕਿੰਨੇ ਸਾਲ ਹੋ ਗਏ ਇਹਨੂੰ ਤਾਂ?
ਹੈ।
ਬਹੁਤ ਸਾਲ ਹੋ ਗਏ। ਬੰਦ ਕਰ ਲਾ।
ਚੱਲ ਬਸ।
ਉੱਥੇ ਲੱਗ ਗਿਆ ਸੀ ਉਹ ਜਿਹੜਾ ਰਹਿੰਦਾ ਸੀ ਝੋਨਾ? ਪਨੀਰੀ ਕਿੰਨਾ ਕੁ ਟਾਈਮ ਲਾ ਦੇਣਗੇ ਪੱਟਣ ਤੇ?
ਪਨੀਰੀ ਮੈਂ ਪਾਣੀ ਪਾ ਕੇ ਆਇਆ, ਪਾਣੀ ਇੱਕ ਵਾਰੀ ਪਾਣੀ ਪਾਤਾ, ਕਹਿੰਦੇ ਵੀ ਘੱਟ ਹੈ। ਮੈਂ ਕਿਹਾ ਚੱਲ ਹੋਰ ਪਾ ਦੇਣਾ। ਪਾਣੀ ਪਾ ਕੇ ਹੁਣ ਕਹਿੰਦੇ ਰੋਟੀ ਰੂਟੀ ਖਾ ਕੇ ਪਨੀਰੀ ਪਟਾਂਗੇ। 20 ਘੰਟਾ 1.5 ਘੰਟੇ ਗਏ ਸੀਗੇ।
1.5 ਘੰਟਾ ਪਾਣੀ ਤਾਂ ਉਹ ਫਿਰ ਗਿਆ ਹੂੰ ਤਾਂ ਉਧਰ ਆ।
ਬਾਕੀ ਪਤਾ।
ਉਹ ਦੇਖੀ ਅਗਲੇ ਆਈ ਜਾਂਦਾ ਪਰੇ ਕਿਤੇ ਖੱਡ ਖੁੱਡ ਤਾਂ ਨਹੀਂ ਦਿੰਦੀ। ਉਹ ਤਾਂ ਸਹੀ ਹੈਗਾ। ਹਾਂ, ਅੱਜ ਕੰਮ ਸਾਡਾ ਰੈਲਾ ਥੋੜਾ ਜਿਹਾ ਐ ਰੈਲਿਆਂ ਵਰਗਾ ਹੀ ਆ। ਗੱਗੂ ਵੀ ਤੜਕੇ ਖੇਤ ਚਲਾ ਗਿਆ ਸੀਗਾ, ਪਾਪਾ ਵੀ, ਪਾਪਾ ਚਾਹ ਲੈ ਕੇ ਜਾਂਦੇ ਹੁੰਦੇ ਤਾਂ ਰੋਜ਼ ਗੇੜਾ ਮਾਰਦੇ ਸੀ। ਇਹੋ ਜਿਹੇ ਕੰਮ ਨੂੰ ਤਾਂ ਅਸੀਂ ਬਹੁਤ ਰੈਲਾ ਗਿਣਦੇ ਆ, ਬਹੁਤ ਜ਼ਿਆਦੇ। ਹਾਂ, ਜਿਹੜਾ ਆਹ ਬੈਠੇ ਆ, ਕੋਈ ਇਹੋ ਜਿਹਾ ਗੇੜਾ ਮਾਰ ਲਿਆ ਜਾਂ ਇੱਕ ਅੱਧੀ ਵੱਟ ਪੂਛ ਲਈ, ਉਹ ਤਾਂ ਬਸ ਇਹ ਕੋਈ ਬੜਾਈ ਵਾਲੀ ਗੱਲ ਨਹੀਂ। ਬਸ ਜਦੋਂ ਜਦੋਂ ਆਪਾਂ ਨੂੰ ਆਪਣਾ ਸਰੀਰ ਆ ਜਾਂ ਆਪਾਂ ਵੀ ਸ਼ੁਰੂ ਤੋਂ ਛੋਟੇ ਹੁੰਦੇ ਤੋਂ ਬਚਪਨ ਤੋਂ ਵਧੀਆ ਗਿੱਝੇ ਹੋਈ ਆ ਕੰਮ ਕਰਨ ਤੇ, ਤਾਂ ਉਦੋਂ ਇਹ ਫਿਰ ਛੋਟੇ ਕੰਮ ਛੋਟੇ ਹੀ ਲੱਗਦੇ ਹੈਗੇ। ਹੂੰ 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 ਹੂੰ। ਮੈਂ ਤਾਂ ਆਇਆ।
ਠੀਕ ਹੈ ਜੀ।
ਚੜ੍ਹਦੀ ਕਲਾ 'ਚ।
ਚੜ੍ਹਦੀ।
ਚਲੋ ਨਹਾਵਾਂਗੇ ਅੱਜ ਆਪਾਂ, ਬੋਰ ਚਲਾ ਰੱਖਿਆ ਇੱਥੇ ਆਉਂਦੇ ਜਾਂਦੇ। ਚੰਗਾ।
ਚੱਲ ਠੀਕ ਆ।
ਠੀਕ ਹੈ ਜੀ। ਹੈਂ,
ਗੱਗੂ ਦੀ ਗਿੱਚੀ ਦੀ ਕਾ ਪਲਾਸਟਿਕ ਹੋ ਗਈ।
ਮੁੜਕੋ ਮੁੜਕੀ ਹੋ ਰਿਹਾ ਕੰਮ। ਬਾਈ ਆ ਬਾਗਿਆ ਦਾ ਆ ਕਿ ਕੈਮਰਾ ਦੇਖ ਕੇ ਭੱਜ ਗਿਆ। ਠੀਕ ਹੈ। ਇਹ ਤਾਏ ਦਾ ਬਈ ਇੱਥੋਂ ਆਉਣ ਜਾਣ ਲੱਗੇ ਰਹਿੰਦਾ, ਸਾਹਮਣੇ ਘਰੇ ਜਾਂਦਾ ਹੁੰਦਾ। ਇਹ ਵੀ ਤਾਏ ਕੀ ਆਪਦੀ ਆ। ਉਹ ਇੱਧਰ ਗੱਗੂ ਕੇ ਸਾਹਮਣੇ ਵਾਲਾ ਘਰ ਹੈਗਾ ਇੱਕ। ਅੱਗੇ ਝਾਕ ਲਾ ਅੱਗੇ। ਐ ਅੱਜ ਕੱਲ ਬੱਚੇ ਜੇ ਕਮਾਲ ਕਰਦੇ ਜਮਾਂ। ਤੇ ਅਸੀਂ ਤਾਂ ਇਹ ਜਿਹੇ ਹੁੰਦੇ ਸੀ ਉਦੋਂ ਤਾਂ ਸਾਈਕਲ ਕੈਂਚੀ ਚਲਾਉਣ ਵੀ ਨਹੀਂ ਸਿੱਖੇ ਸੀਗੇ। ਤੇ 9:45 ਵਜੇ ਦਾ ਸਮਾਂ, ਹਾਂ, ਉੱਠ ਕੇ ਆਇਆ ਨੌਜਵਾਨ। ਹਾਂ, ਰੱਬ ਤੋਂ ਥੋੜਾ ਜਿਹਾ ਜ਼ੋਰ ਜਿਹਾ ਮੰਗ ਕੇ ਧਾਰਾ। ਵੈਸੇ ਸਾਰਾ ਜ਼ੋਰ ਭਾਈ ਰੱਬ ਹੋਰਾਂ ਦੀ ਆ। ਤੇ ਆ ਛੱਤੂ ਨੇ ਜਿਹੜੀ ਡੇਕ ਲਾਈ ਸੀਗੀ, ਹਾਂ, ਵਾਹਵਾ ਸੁੱਖ ਨਾਲ ਹਰੀ ਖੜੀ ਆ ਹਲੇ ਇਹਦੇ ਨਾਲ, ਪਰ ਕੁਛ ਖਹਿ ਕੇ ਗਿਆ ਹੈਗਾ। ਤੇ ਮਾਸ ਜਿਹਾ ਲਿਆ ਪਿਆ ਇਹਦਾ, ਮਤਲਬ ਛਿਲਕ। ਤੇ ਥੱਲੋਂ ਵੀ ਹਰੀ ਆਉਣ ਲੱਗ ਗਈ ਹੁਣ ਤਾਂ ਸੁੱਖ ਨਾਲ ਇਹ।
ਹਾਂ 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 ਹਾਂ, ਲਾ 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 ਲਾ। ਹਾਂ, ਦੋ ਕੁ ਦਿਨ ਠੰਡੀ ਹਵਾ ਕੀ ਲੱਗੀ, ਗਰਮਾਇਸ਼ ਹੋਰ ਵੱਧ ਲੱਗਣ ਲੱਗ ਗਈ। ਉਹ ਉੱਥੇ ਬੈਠਾ ਸੀਗਾ ਪੀਟਰ ਲਵੇ ਇੱਧਰ ਪਰਛਾਵੇਂ ਤੇ, ਤੇ ਉੱਠ ਕੇ ਆਉਣ ਨੂੰ ਜੀਅ ਨਹੀਂ ਕਰਦਾ ਸੀ ਵੀ ਚੱਲ ਮੈਂ ਉੱਠ ਮਨਾ ਘਤਾਣਾ। ਤੇ ਉਹ ਰੋਟਾਵੇਟਰ ਪਾਉਣ ਗਏ ਆ ਨੌਜਵਾਨ, ਆਉਂਦੇ ਆ, ਇੱਕ ਵੱਟ ਪੋਚਣੀ ਅਸੀਂ ਇੱਧਰਲੀ ਖਾਲ ਵਾਲੀ, ਤੇ ਬਾਕੀ ਠੀਕ ਹੈ ਕੰਮ। ਰੋਟਾਵੇਟਰ ਪਰਾਂ ਨੂੰ ਜਾਂਦਾ ਹੈਗਾ, ਕੁਛ ਛੱਲ ਉਰਾਂ ਨੂੰ ਆਉਂਦੀ ਹੈ ਕਾਹ ਤੋਂ। ਆਹ ਵੇਖ।
ਉਹ ਤਾਂ ਨਾ
ਕਹਿੰਦਾ ਸਾਡੀ ਰੱਬ ਨੇ ਡਿਊਟੀ ਲਾਈ ਏ ਵਾਹਣਾਂ ਚ ਵੱਟਾਂ ਪੋਚਣ ਦੀ, ਹੈ ਨਾ ਗੱਗੂ? ਇਹ ਨਹੀਂ, ਉਹ ਪੋਚਣੀ ਆ ਖਾਲ ਵਾਲੀ ਬਸ। ਇਹਦਾ ਮੁੰਡਿਆਂ ਨੇ ਕੱਲ੍ਹ ਲਾਤੀ ਸੀ ਡਿਊਟੀ ਮਾੜੀ ਜਿਹੀ, ਆਸੇ ਪਾਸੇ ਵਾਲੀਆਂ ਵੱਟਾਂ ਆਈਆਂ ਤੇ ਆ ਇੱਧਰ ਦੋ ਕੁ ਇਸ ਪਾਸੇ ਪੋਚਣੀਆਂ ਸੀ। ਖਾਲ ਵੀ ਪੋਚਣਾ ਗਈ, ਆਪਾਂ ਨੂੰ ਸਮਾਂ ਠੀਕ ਲੱਗਿਆ ਤਾਂ ਇਹ ਵੱਟ ਪੋਚਣੀ ਹੈ ਇਹ ਵਾਲੀ ਖਾਲ ਦੇ ਨਾਲ ਇੱਧਰ ਜਿਹੜੀ। ਆ ਜਾ, ਆ ਵੀ ਬੰਦ ਕਰੀਂ ਯਾਰ, ਬਹੁਤਾ ਪਾਣੀ ਇਹਦੇ ਚ ਕਰ ਦੇ।
ਬੰਦ ਕਰ ਦੇ ਤੂੰ। ਆ ਬੰਦ ਕਰ ਦੇ, ਮਿੱਟੀ ਕਿਆ ਕਰ ਦੇ।
ਕਰਦਾ ਕਰਦਾ ਕਰਦਾ। ਗਾਹਾਂ ਕਿੱਧਰ ਜਾਣਾ? ਇੱਥੋਂ ਵੱਟ ਲੱਗਾਂਗੇ ਪੋਚਣ। ਤੇ ਪਹਿਲਾਂ ਬਾਈ ਅਸੀਂ ਵੀ ਸਾਰੀਆਂ ਵੱਟਾਂ ਵਿਚਾਲੜੀਆਂ ਹੀ ਪੋਚਦੇ ਹੁੰਦੇ ਸੀ, ਆਹ ਵਿੱਚ ਵਾਲੀਆਂ ਤਾਂ ਚੱਲ ਢਾਉਣੀਆਂ, ਖੈਰ ਉਹ ਵੱਟ ਰੱਖਾਂਗੇ ਜਿੱਥੇ ਟਰੈਕਟਰ ਜਾਈ ਜਾਂਦਾ ਹੈਗਾ। ਹਾਂ, ਹੁਣ ਐਤਕੀ ਅਸੀਂ ਪਾਸੇ ਆਸੇ ਵਾਲੀਆਂ ਵੱਟਾਂ ਪੋਚ ਲਈਆਂ, ਜਿਹੜਾ ਕੋਈ ਐਂ ਲੱਗਦਾ ਹੈਗਾ ਕਿ ਵੱਟ ਇਸ ਪਾਸਾ ਨੀਵਾਂ ਜਾਂ ਜਿਹਦੇ 'ਚ ਵੱਧ ਤੁਰਨਾ ਗਾ, ਤੇ ਉਹੀ ਜਿਹਾ ਕੰਮ ਕਰੜਾ ਕਰ ਲਿਆ। ਖਾਲ ਵੀ ਪੋਚ ਲਿਆ ਹੈਗਾ, ਕੋਈ ਸਮਾਂ ਹੈਗਾ ਆਪਣੇ ਕੋਲੇ ਅੱਜ, ਠੀਕ ਹੈ। ਭਰਿਆ ਨਹੀਂ ਹੁੰਗਾਰਾ ਨੌਜਵਾਨ ਨੇ ਥੋੜ੍ਹਾ ਜਿਹਾ।
ਉਹ ਪੋਚਾਂਗੇ, ਡਰਦਾ ਕਿਉਂ ਆ?
ਤੂੰ ਪਹਿਲੇ ਨਾ ਫੜ ਤਾਂ ਮਾਰ ਦਿੰਦਾ, ਤੂੰ ਐ ਖੜ ਕੇ ਕੇਰਾਂ ਮੂਸੇ ਵਾਲੇ ਵਾਂਗੂ ਵੱਟ ਭਾਵੇਂ ਨਾ ਪੋਚੀ ਜਾਂਦੀ।
ਓ ਯਾਰ ਮੈਂ ਤੁਹਾਡਿਆ ਥੋੜ੍ਹੀ ਆ, ਕਾ ਕਰੀ ਜਾਵਾਂ ਪੋਚ ਤੋਂ ਅਸੀਂ ਕਿਹੜਾ ਤੈਨੂੰ ਕਹਿੰਦੇ ਕਦੇ।
ਠੀਕ ਹੈ ਫਿਰ, ਕੰਮ ਮੱਚ ਵੀ ਨਾਲ ਹੀ ਹੁੰਦਾ ਹੁੰਦਾ। ਠੀਕ ਹੈ, ਖੜਨ ਨੂੰ ਤਾਂ ਜੀ ਕਰੀ ਜਾਊਗਾ। ਹਾਂ ਚੱਲ ਆ ਲੈ ਰੱਬ ਦਾ ਨਾਂ। ਵਿੱਚ ਵੀ ਮਿੱਟੀ ਬਹੁਤ ਪਈ ਹੋਊ ਇਹਦੇ ਚੱਕਣ ਨੂੰ ਗਾਰ ਰੇਕ ਹਨਾ। ਨਵਾਂ ਬਣਾਇਆ ਬਾਈ ਖਾਲ ਅਸੀਂ ਇਹ। ਹਾਂ, ਪਹਿਲਾਂ ਲੰਮੇ ਕਿਆਰੇ ਹੁੰਦੇ ਸੀ, ਹੁਣ ਐਤਕੀ ਫੇਰ ਕਰਾਹ ਮਰਵਾ ਕੇ ਟੇਢੇ ਲੋਟ ਕਰ ਲਿਆ ਇਸ ਪਾਸੇ ਖਾਲ।
ਤੇ ਇਹ ਤੋਂ ਪਹਿਲਾਂ ਉਹ ਟਰੈਕਟਰ ਵਾਲੇ ਪਾਸੇ ਪਰਲੇ ਸਿਰੇ ਤੇ ਹੁੰਦਾ ਸੀਗਾ ਖਾਲ। ਬਸ ਅਸੀਂ ਇਹ ਬਦਲਦੇ ਹੀ ਰਹਿੰਦੇ ਆ, ਕਦੇ ਕਿੱਧਰ ਜੀ ਲੋਟ ਜਿਹਾ ਲੱਗਦਾ ਉੱਧਰ ਹੀ ਬਸ।
ਜ਼ਿਆਦਾ ਨਾ ਕਿ
ਹਾਂ, ਮੂੰਹ ਸਿਰ ਕਰ ਦਿੰਦੇ ਆ। ਚਾਹ ਹਲੇ ਠਹਿਰ ਕੇ ਆਊਗੀ। ਤੇ ਬੱਸ ਸਿੱਧੀ ਸਰਦੂਲਗੜ੍ਹ ਤੋਂ ਬਠਿੰਡੇ ਨੂੰ ਜਾਂਦੀ ਹੋਈ, ਮਾੜਾ ਜਿਹਾ ਜ਼ੂਮ ਕਰਕੇ ਦੇਖੀਏ ਤਾਂ ਉਹ ਸਫੈਦੇ ਦੇ ਵਿੱਚ ਦੀ ਹਾਂ ਦਿਖੂਗੀ। ਐ ਹੁਣ ਉਹ ਸਾਹਮਣੇ ਵਾਲੀ ਕਿੱਕਰ ਤੇ ਬਿਲਕੁਲ ਸਕਰੀਨ ਦੇ ਸੈਂਟਰ ਤੇ ਹੈ ਬਠਿੰਡਾ ਹੀ ਬਠਿੰਡਾ। ਕੋਈ ਵੀਰ ਲਾਂਭਾ ਨਾ ਦੇ ਦੇ ਕੇ ਆਏ ਨਹੀਂ ਆਖਿਆਗਾ। ਤੇ ਐਂ ਕਰਦੇ ਕਰਦੇ ਆਪਾਂ ਕਨੈਕਟਰ ਹੀ ਨਾ ਬਣ ਜੇਗਾ ਕੋ, ਐਂ ਕਰਦੇ ਕਰਦੇ ਯਾਰ।
ਕੀ ਕਹਾਂ ਤੂੰ ਕਨੈਕਟਰ ਹੈ ਬਠਿੰਡੇ ਦਾ, ਮਾਰੀ ਜਾਣਾ ਮੈਂ। ਵਗ ਜਾ ਕਰਨ, ਬੱਸ ਚੜ ਜਾ ਕਰ। ਕਰਨਾ ਖੇਤੀ ਕੰਮ ਆਖੋ ਬਠਿੰਡਾ ਤਲਵੰਡੀ ਰੋੜੀ ਸਿੱਧੀ ਕਹੂੰਗਾ ਇੱਕ ਪਿੰਡ ਛੱਡ ਕੇ।
ਟਰੈਕਟਰ ਹੋਰ ਸਾਰੇ ਪਿੰਡਾਂ ਦੇ ਨਾਂ ਨਹੀਂ ਲੈਂਦੇ ਹੁੰਦੇ। ਨਿਕਲ ਬਾਹਰ, ਫੋਨ ਚ ਆਇਆ। ਸ਼ਾਬਾਸ਼, ਵਾਹਿਗੁਰੂ। ਆ ਲੈ ਗੱਗੂ, ਮੈਂ ਤਾਂ ਕਰਤੀ ਬੋਣੀ। ਉਹ ਕੀੜੀ ਆ ਗਈ ਥੱਲੇ ਯਾਰ, ਬੋਣੀ ਖਰਾਬ ਹੋ ਗਈ। ਗਾਚੀ ਥੱਲੇ ਕੀੜੀ ਆ ਗਈ।
ਐ ਕਰ, ਤੂੰ ਆਪ ਪੁੱਛ ਕੇ ਦੇਖੀ, ਮੈਂ ਇੱਧਰ ਦੇਖਣਾ।
ਮੈਂ ਕਿਤੇ ਐਂ ਕਹਿੰਦਾ, ਐਂ ਕਰ ਕੀੜੀ ਕੱਢ ਦੇ। ਤੇ ਇੱਕ ਬਾਈ ਕਹਿੰਦਾ ਸੀ ਬਾਈ ਸਾਡੇ ਤਾਂ ਵੱਟਾਂ ਤੁਹਾਡੇ ਤਾਂ ਤੁਸੀਂ ਪੋਚਦੇ ਹੋ ਆਹ ਚੇਪਾ ਲਾ ਕੇ, ਕਿ ਸਾਡੇ ਅਸੀਂ ਵੱਟਾਂ ਪੋਚਦੇ ਆ, ਕਹਿੰਦੇ ਵੀ ਇਸ ਪਾਸੇ ਵੀ ਵੱਟ ਜਿਵੇਂ ਵਧੀਆ ਬਣਾ ਲਈ ਕਰੜੀ, ਜਿੰਦਰਾ ਲਾ ਲਿਆ। ਜਿੰਦਰਾ ਅਸੀਂ ਵੀ ਲਾਉਣੇ ਆ ਬਈ। ਹਾਂ, ਕਹਿੰਦੇ ਜਦੋਂ ਗਿੱਲੀ ਹੋ ਗਈ ਉਹਨੂੰ ਬਸ ਕਹੀ ਨਾਲ ਉੱਤੋਂ ਐਂ ਪੋਚ ਦਿੰਦੇ ਆ। ਤੇ ਅਸਲ 'ਚ ਉਹ ਕੰਮ ਅਸੀਂ ਵਧੀਆ ਨਹੀਂ ਗਿਣਦੇ, ਉਹ ਤਾਂ ਬਸ ਟਾਈਮ ਪਾਸ ਹੀ ਵਾਲਾ ਕੰਮ ਹੁੰਦਾ ਗਾ। ਖੈਰ ਠੀਕ ਹੈ ਵੀ ਵਧੀਆ ਬਣ ਵੀ ਜਾਂਦੀ, ਪੱਕ ਵੀ ਜਾਂਦੀ ਆ, ਪਰ ਅਸਲ ਨਜ਼ਾਰਾ ਸਾਨੂੰ ਆਹ ਚੇਪਾ ਲਾ ਕੇ ਆਉਂਦਾ, ਜਿਵੇਂ ਤੁਸੀਂ ਕਹਿੰਦੇ ਆ। ਹਾਂ, ਕੋਲ ਨਾ ਖੁਰਚ ਵੀਰੇ, ਸੈਂਟਰ 'ਚੋਂ ਵਿੱਚੋਂ ਚੱਕ ਲਾ ਗਾਚੀ ਮਾੜੀ। ਤੇ
ਬੰਨਾ ਸੀ ਇੱਥੇ, ਬੰਨਾ ਕੱਢਿਆ ਉਹ।
ਸਾਨੂੰ ਐਂ ਪੋਚਣੀ ਵਧੀਆ ਲੱਗਦੀ ਆ ਵੱਟ, ਪਹਿਲਾਂ ਤੋਂ ਅਸੀਂ ਐਂ ਪੋਚਦੇ ਆਂਗੇ, ਕਦੇ ਇਹ ਨਹੀਂ। ਵੱਟ ਤਾਂ ਹੁਣ ਜਿਵੇਂ ਮੰਨ ਲਓ ਖਾਲ ਵੀ ਗਿੱਲਾ ਹੋਇਆ ਪਿਆ, ਉਹ 'ਤੇ ਵੀ ਕਹੀ ਮਾਰ ਸਕਦੇ ਆ ਇਕੱਲੀ, ਐਂ ਟਾਈਮ ਪਾਸ ਜਿਹਾ ਕਰ ਸਕਦੇ ਆ ਪਾਣੀ ਛਿੜਕ ਕੇ, ਪਰ ਆਹ ਸਿਸਟਮ ਵਧੀਆ ਲੱਗਦਾ ਸਾਨੂੰ। ਤੇ ਗੱਗੂ ਦਾ ਵੱਟ ਪੋਚਣ ਦਾ ਢੰਗ ਹੀ ਵੱਖਰਾ ਗਾ ਜੀ, ਜਿਹੜਾ ਇੱਧਰਲੇ ਪਾਸੇ ਬੰਦਾ ਖੜਾ ਹੋਵੇ ਉਹਨੇ ਬਸ ਛਿੱਟਿਆਂ ਨਾਲ ਭਰ ਦੇਣਾ ਮਾਰ ਮਾਰ। ਮੈਂ ਫਿਰ ਡਲੇ ਪਏ ਆ ਕਿ ਇੱਧਰ। ਚੱਲ ਆ।
2.25 ਕਿੱਲੇ ਬਣਾ ਲਏ, ਢਾਈ ਬਣਦੇ ਨਾ। ਆਹ ਇੱਟਾਂ ਮਾਰਨੀਆਂ ਸਿੱਖੀਆਂ ਹੋਈਆਂ ਨੇ। ਥੋੜਾ ਜਿਹਾ ਫੜਾ ਕੇ ਰੋਕ ਰੋਕ ਲਾ। 20 ਫੁੱਟ ਦਾ ਕਿੱਲਾ ਬਣਦਾ ਹੈ। 2 20 ਫੁੱਟ ਦਾ ਕਿੱਲਾ।
ਸਮਾਂ ਇਸ ਵਕਤ ਪੂਰਾ 11:45 ਵਜੇ ਦਾ ਹੋ ਗਿਆ। ਮਨਪ੍ਰੀਤ ਹੈਪੀ ਘਰੇ ਚਲੇ ਗਏ। ਮਨਪ੍ਰੀਤ ਤਾਂ ਕਹਿੰਦਾ ਮੈਂ ਰਾਤ ਖੇਡਣ ਗਿਆ ਸੀ ਵਾਲੀਬਾਲ ਟੂਰਨਾਮੈਂਟ ਤੇ, ਕੀ ਹੁੰਦੀ ਆ ਉਹ ਲੀਗ ਜੀ ਕਰਾਉਂਦੇ ਹੁੰਦੇ ਆ, ਤੇ ਸਵੇਰੇ ਆਇਆ ਸੀ, ਕਹਿੰਦਾ ਮੈਂ ਸੌਣਾ 2 ਘੰਟੇ। ਮੈਂ ਕਿਹਾ ਸੌਂ ਜਾ, ਕੰਮ ਵੀ ਵਾਲਾ ਹੈ ਨਹੀਂਗਾ, ਉਹ ਥੋੜ੍ਹੀ ਜਿਹੀ ਇੰਨੀ ਕੁ ਵੱਟ ਜਿਹੀ ਰਹਿ ਗਈ ਆ। ਡੱਬਰ ਦਾ ਮੱਥਾ ਪੋਚਣ ਵਾਲਾ ਪੋਚਦੇ ਆਂ। ਗੱਗੂ ਉਹ ਸਾਹਮਣੇ ਜਾ ਕੇ ਬੈਠ ਗਿਆ ਤੇ ਮੈਂ ਵੀ ਇੰਨਾ ਕੁ ਘੂਰੀ ਹੋਇਆ ਬੈਠਾ ਇੱਥੇ ਕਿ ਉਹ ਕੈਂਪਰ ਛਾਵੇਂ ਨਹੀਂ ਕਰਿਆ ਜਾ ਕੇ, ਮਤਲਬ ਉਦੋਂ ਛਾਂ 'ਚ ਸੀਗਾ ਪਰੇ, ਤੇ ਉੱਠਣ ਦੀ ਘੋਲ ਕਰ ਰੱਖੀ ਆ। ਤੇ ਚਾਹ ਵਾਲਾ ਗਲਾਸ ਵੀ ਸੁੱਖ ਨਾਲ ਨੌਜਵਾਨ ਦਾ ਉਵੇਂ ਹੀ ਰੱਖਿਆ ਪਿਆ। ਤੇ ਖੈਰ ਹਾਂ ਆਉਣ ਵਾਲੇ ਹੋਣਗੇ ਉਹ ਵੀ, ਕਹਿੰਦੇ ਸੀ ਚਾਹ ਘਰੇ ਆ ਕੇ ਪੀਵਾਂਗੇ। ਅਗਲੇ ਖੇਤ ਪਨੀਰੀ ਪੱਟੀ ਜਾਂਦੇ ਆ ਤੇ ਦਾਸ ਆਪਦੀ ਡਿਊਟੀ ਤੇ ਬੈਠੇ ਆ। ਖੈਰ ਇਹੋ ਜਿਹਾ ਕੰਮ ਤਾਂ ਸੌਖਾ ਹੀ ਹੁੰਦਾ, ਬਹਿਣਾ ਤਾਂ ਕਿਹਨੂੰ ਔਖਾ ਲੱਗਦਾ ਗਾ। ਤੇ ਲੋਟ ਆ ਮਾਹੌਲ। ਇਸ ਪਾਸੇ ਨਿਗਾਹ ਜਿਹੀ ਮਾਰ ਛੱਡਦੇ ਆ ਕਿ ਪਰਨਾ ਜਿਹਾ ਉੱਤੇ ਲੈ ਰੱਖਿਆ ਸੀਗਾ। ਜਦੋਂ ਇਹਨੂੰ ਐਂ ਜੇ ਘੁੰਡ ਜਿਹਾ ਲਾਹ ਕੇ ਦੇਖਦਾ ਉਦੋਂ ਐਂ ਲੱਗਦਾ ਉਹ ਬਣ ਗਿਆ ਬੱਦਲ, ਉਹ ਬਣ ਗਿਆ ਬੱਦਲ, ਤੇ ਬੱਦਲ ਦੇ ਭੁਲੇਖੇ ਜਿਹੇ ਪਈ ਜਾਂਦੇ ਆ ਚਾਰ ਚੁਫੇਰੇ। ਹਾਂ ਬਾਕੀ ਠੀਕ ਆ, ਆਪਦੇ ਘਰਾਂ ਕੋਲੇ ਆ ਨਹੀਂ ਚਾ ਇੱਥੇ ਵੀ ਜੀ ਲੱਗਿਆ ਹੋਇਆ ਸੋਹਣਾ। ਬੱਲੇ ਹੋ ਪਿਆ ਸਾਡਾ ਸ਼ੇਰ ਉਧਰ ਟਰੈਕਟਰ ਤੇ ਚੜਿਆ ਗੱਗੂ। ਮੈਨੂੰ ਆਵਾਜ਼ ਮਾਰੀ, ਮੈਂ ਕਿਹਾ ਆਇਆ ਓਏ ਗਾਚੀਆਂ ਲਾ ਲਈਏ, ਪਾਣੀ ਛੱਡਤਾ। ਮੈਂ ਕਿਹਾ ਇੱਧਰਲੇ ਡੱਗਰ 'ਚ। ਕਹਿੰਦਾ ਛੱਡ ਪਰੇ, 12 ਵੱਜ ਗਏ ਯਾਰ, ਫੇਰ ਲਾ ਲਾਂਗੇ। ਤੇ ਗੱਲਬਾਤ ਇਹ ਆ ਕਿ ਬੰਦੇ ਕੋਲ ਜਦੋਂ ਕੰਮ ਘੱਟ ਹੁੰਦਾ ਉਦੋਂ ਬੰਦਾ ਘੌਲੀ ਜਿਹਾ ਹੋ ਜਾਂਦਾ। ਤੇ ਅੱਗੇ ਵੀ ਦਿਨ ਰਾਤ ਇੱਕ ਕਰੀ ਫਿਰਦੇ ਸੀ, ਸਾਰਾ ਦੁਪਹਿਰਾ ਤੁਰੇ ਫਿਰਦੇ ਰਹਿੰਦੇ ਸੀ 5-6 ਦਿਨਾਂ ਦੇ। ਤੇ ਅੱਜ ਉਹਨੂੰ ਪਤਾ ਗਾ ਕਿ ਫੇਰ ਪਿਛਲੇ ਪਹਿਰ ਲਾ ਲਾਂਗੇ ਜਾਂ ਕੱਲ੍ਹ ਨੂੰ ਲਾ ਦਾਂਗੇ ਇਹ ਗਾਚੀਆਂ। ਇਹ ਝੋਨਾ ਤਾਂ ਅੱਜ ਇਹ ਸਾਰਾ ਲੱਗਦਾ ਨੀਗਾ, ਕੱਲ੍ਹ ਨੂੰ ਲੱਗੂਗਾ ਨਹੀਂ ਵਾਲਾ ਇਹ। ਹਜੇ ਪਨੀਰੀ ਪੱਟ ਕੇ ਆਏ ਨਹੀਂ ਨੌਜਵਾਨ। ਇਹ ਆਹ ਪਿਉਂਤ ਦੱਸੋ ਬਈ ਕਿਵੇਂ ਆ? ਹਾਂ ਕੱਲ੍ਹ ਵੀ ਗੱਲ ਕਰੀ ਸੀ, ਅਸੀਂ ਤਾਂ ਬਸ ਐਂ ਹੀ ਬੋਝ ਦਿੰਦੇ ਆ, ਗਾਚੀਆਂ ਕਹਿ ਦਿੰਦੇ ਆ ਅਸੀਂ ਇਹਨੂੰ, ਕਹੀ ਨਾਲ ਚੱਕ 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 ਰੱਖੀ ਜਾਂਦੇ ਆ ਤੇ ਕੰਮ ਨੱਪੀ ਜਾਂਦੇ ਆ। ਤੇ ਇਹਦੇ ਨਾਲ ਸਫਾਈ ਬੜੀ ਸੋਹਣੀ ਆਉਂਦੀ ਆ, ਦੋ ਗੇੜੇ ਜ਼ਰੂਰ ਲੱਗਦੇ ਆ।
ਚੈੱਕ ਬਣ ਗਈ ਗੱਲ। ਹਾਂ, ਨਾ ਕੋਈ ਅਸਰ ਨਹੀਂ, ਫੋਨ 'ਚ ਗਵਾਚਿਆ ਬੈਠਾ ਹੈਗਾ। ਓ ਝੋਨੇ ਵਾਲੇ ਮਿੱਤਰਾਂ ਨੇ ਵੀ ਆ ਲਾਈ ਟਰਾਲੀ, ਹਾਂ, ਖੇਤ ਦੇ ਕਿਨਾਰੇ ਤੇ, ਤੇ ਪਾਣੀ ਵੀ ਸੁੱਖ ਨਾਲ ਵਾਹਣ 'ਚ ਭਰ ਗਿਆ। ਪਿੱਛੋਂ ਦੋ ਸੋਲਰ ਮੋਟਰਾਂ ਦਾ ਪਾਣੀ ਆਈ ਜਾਂਦਾ ਗਾ। ਤੇ ਪੀਟਰ ਸਾਹਿਬ ਹੋਰਾਂ ਨੂੰ ਹਾਂ ਦਮ ਦਵਾ ਦਿੰਦੇ ਆ ਇਹਨਾਂ ਨੂੰ। ਐਸ ਚੈੱਕ। ਆ ਜਾ ਯਾਰ, ਗੁੱਸਾ ਕਾਹਨੂੰ ਕਰਦਾ? ਹਾਂ, ਘੰਟਾ ਕੁ ਪਾਣੀ ਹੋਰ ਪਾ ਕੇ ਇਹਨੂੰ ਪੂਰਾ ਫੁੱਲ ਕਰ ਲਾਂਗੇ। ਉਹ ਪਰਲੇ ਦੋ ਡੱਬਰ ਉਮੀਦ ਕਰਦਾ ਇਹ ਆ ਲਾ ਦੇਣਗੇ ਤੇ ਇਹਦੇ 'ਚ ਹਾਂ ਤੜਕੇ ਤੱਕ ਪਾਣੀ ਕੁਛ ਖੜਾ ਰਹੂਗਾ ਨਾ, ਤੜਕੇ ਹੋਰ ਚਲਾ ਲਾਂਗੇ। ਤੇ ਖਾਲ ਸਾਡਾ ਇੱਧਰੋਂ ਇਹ ਨਿਵਾਣ ਚ ਆਉਂਦਾ, ਇੱਧਰੋਂ ਡਿੱਗਦਾ ਤੁਰਿਆ, ਤਾਂ ਕਰਕੇ ਸਾਡਾ ਇਹੀ ਕੰਮ ਚੱਲ ਜਾਂਦਾ, ਸੰਵਰਿਆ ਹੋਵੇ ਨਾ ਸੰਵਰਿਆ ਹੋਵੇ ਪਾਣੀ ਇੱਧਰ ਨੂੰ ਤਰਦਾ ਹੀ ਤੁਰਿਆ ਜਾਂਦਾ। ਉਹ ਬੱਲੇ, 12 ਵੱਜ ਕੇ 50 ਮਿੰਟਾਂ ਦਾ ਸਮਾਂ। 250 250 ਦੋ ਵਾਲੀ ਵਾਧੂ। ਬਸ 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 ਬਸ, ਥੱਲੇ ਹੋ ਜਾਂਦਾ 250, ਨਾਲ ਡੁੱਲੂਗੀ। ਚੈੱਕ, ਦੁੱਧ ਪੀ ਲਓ ਗਾਇਜ਼। ਕੁੱਪੀ ਧੋ ਲਈ ਵਿੱਚ ਹੀ। ਤੇ ਨੇ ਖਰੂ ਪਾ ਰੱਖਿਆ ਉਧਰੋਂ, ਕਹਿੰਦੇ ਭਗਵਾਨ ਤੇਰੀ ਕੁਦਰਤ। ਤੇ ਸ਼ਾਮ ਜੀ ਦਾ ਟਾਈਮ, ਲੱਗੀਆਂ ਹੋਈਆਂ ਰੌਣਕਾਂ, ਸਮਾਂ 6 ਵਜੇ ਦਾ ਹੋ ਗਿਆ। ਹਾਂ, ਸੂਰਜ ਭਾਈ ਉਰੇ ਹਾਂ ਸੁਨਹਿਰੀ ਜੀ ਹੋਣ ਲੱਗ ਪਏ ਨੇਗੇ। ਸੁਨਹਿਰੀ ਹੁੰਦੇ ਕਿ ਲਾਲ ਹੁੰਦੇ ਗੱਗੂ?
ਮੇਰੀ
ਚਲੋ ਸਾਨੂੰ ਦੋਨਾਂ ਨੂੰ ਨਹੀਂ ਪਤਾ ਅਸਲ 'ਚ ਗੱਲਬਾਤ ਪੂਰੀ ਕੀ ਹੈਗੀ, ਬਾਕੀ ਕਮੈਂਟ ਕਰਕੇ ਦੱਸ ਦਿਓ ਬਾਈ ਤੁਸੀਂ। ਤੇ ਅੱਜ ਇਹਨਾਂ ਨੇ ਦੁਪਹਿਰਾ ਬਾਹਲਾ ਲੰਮਾ ਟਾਲਿਆ ਹੈ, ਗਰਮੀ ਹੈ ਵੀ ਸੀ ਬਈ, ਚੱਲ ਹੱਕ ਵੀ ਬਣਦਾ ਸੀਗਾ। ਤੇ ਕੱਲ੍ਹ ਨੂੰ ਇਹ ਆਪਣਾ ਆਹ ਲਾ ਜਾਣਗੇ ਝੋਨਾ, ਆਹ ਜਿੰਨਾ ਇੱਧਰ ਨਹੀਂ ਚਾਹ ਰਹਿੰਦਾ ਗਾ, ਤੇ ਉਸ ਤੋਂ ਬਾਅਦ ਸਾਉਣ ਵਾਲਾ ਝੋਨਾ ਲਾਵਾਂਗੇ। ਤੇ ਇਹ ਤੋਂ ਬਾਅਦ ਇਹ ਪਾਰਟੀ ਆਪਦੇ ਪਿੰਡ ਲਾਊਗੀ ਝੋਨਾ। ਉੱਥੇ ਇਹਨਾਂ ਦੇ ਵੀ ਕੰਮ ਚੱਲ ਪਿਆ, ਪਹਿਲਾਂ ਲੇਟ ਚੱਲਦਾ ਕਹਿੰਦੇ ਸਾਡੇ ਕਹੀਏ, ਪਹਿਲਾਂ ਇੰਨੀ ਬਾਈ ਤਾਈ ਹੈ ਨਹੀਂ ਸੀ, ਤਾਂ ਹੀ ਆਪਣੀ ਇਹਨਾਂ ਨੇ ਬੋਣੀ ਕਰੀ ਸੀ ਇੱਥੋਂ ਆ ਕੇ। ਤੇ ਇਸ ਕੁ ਵੇਲੇ ਤਾਂ ਮਨ ਜਿਹਾ ਲੱਗ ਜਾਂਦਾ ਬੰਦੇ ਦਾ ਖੇਤ 'ਚ ਖੜ੍ਹਨ ਨੂੰ, ਥੋੜ੍ਹਾ ਜੀਅ ਕਰਨ ਲੱਗ ਜਾਂਦਾ। ਤੇ ਸਿਖਰ ਦੁਪਹਿਰੇ ਤਾਂ ਸੂਰਜ ਐਂ ਹੀ ਲੱਗੀ ਜਾਂਦਾ ਸਿਰ 'ਤੇ ਹੀ ਖੜ੍ਹਾ, ਇਹ ਪਰੇ ਕਿਉਂ ਨਹੀਂ ਹੁੰਦਾ ਗਾ? ਕਿਉਂ ਗੱਗੂ ਭਰੀ ਨਾ ਵਾਲੀ ਭਰੀ ਕਾਹਤੋਂ ਜਾਂਦਾ?
ਹੂੰ ਬਸ ਕੋਈ
ਬਾਹਲੇ ਗੇੜੇ ਦੇਣੇ ਪੈਣਗੇ, ਪਾਉਣੀ ਕੀ ਕਰਨੀ ਸੀਗੀ ਤਿੰਨ, ਚੱਲ ਚਾਰ ਗੇੜੇ ਦੇ ਦੀ ਚੰਗਾ, ਹੁਣ ਜਦੋਂ ਵੱਧ ਹੀ ਪਾ ਲਿਆ ਪਾਣੀ।
ਨਹੀਂ, ਉੱਧਰ ਮਾਰ, ਉੱਧਰ ਕਰ, ਉੱਧਰ ਕਰ ਦਾਂਗੇ।
ਉਧਰ ਕਿੱਥੇ ਕਰਨੀ ਦਵਾਈ ਤਾਂ ਆਪਾਂ ਇਹਦੀ ਪਾਈ ਆ,
ਇੱਕ ਅੱਧਾ ਗੇੜਾ ਵਾਧਾ ਹੋਈ, ਉੱਧਰੋਂ ਕੀ ਹੋਈ
ਕੋਈ ਨਾ ਉਹ ਤਾਂ ਹਜੇ ਲਾਉਣਗੇ, ਅੱਜ ਨਹੀਂ ਲੱਗਦਾ ਉਹ। ਤੇ ਚੱਲ ਤੈਨੂੰ ਮੈਂ ਢੋਲੀ ਚਕਾਉਣਾ ਹੈ, ਕੱਲ੍ਹ ਨੂੰ ਤਾਂ ਲਾ ਦੇਣਗੇ।
ਕੱਲ ਨੂੰ ਨਿਬੇੜਦਾ ਕੱਲ ਨੂੰ ਨਿਬੇੜਦਾ
ਉਹ ਬੱਲੇ, ਤੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਗੱਗੂ ਅੱਜ, ਹੈਂ?
ਆਪਦੀ ਬਣੀ ਜਾਂਦਾ।
ਸਤਿ ਸ੍ਰੀ ਅਕਾਲ ਆਉਣੀ punjab ਦੀ ਗੱਗੂ ਕਹਿੰਦਾ। ਹਾਂ ਉੱਧਰਲੇ ਪਾਸੋਂ ਵੱਢ ਲੈ ਲੈ, ਚੱਪਲਾਂ ਲਾਇਆ ਤੇ ਲੈ ਲੈ ਰੱਬ ਦਾ ਨਾਂ। ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਨੇ ਚ ਸੀ ਆਪਾਂ ਬਾਬਾ ਜੀ ਦੇ ਦਰਸ਼ਨ ਤੁਹਾਨੂੰ ਬਹੁਤ ਵਾਰੀ ਕਰਾ ਦਿੱਤੇ ਨੇ। ਹਾਂ ਝੋਨੇ ਦਾ ਮਾਹੌਲ। ਹਾਂ ਲੰਮੀ ਰੱਖ ਦੂ ਉਤਰੀ ਜੀ, ਪਰਾਂ ਮਾਰਦੀ ਬੰਗੀ ਚ, ਬਾਲੇ ਨਾ ਗੇੜੇ ਦੇਈਂ, ਹੋਰ ਇਹ ਬਰੀਕ ਕਰ ਉਹ ਕਰ ਲੈ ਲੰਮੀ। 1 2 3 4 5 6 7 8 9 10, ਹਾਂ 10 11 ਬੰਦਿਆਂ ਦੀ ਟੋਲੀ ਰਹਿ ਗਈ ਇਹਨਾਂ ਦੀ, ਪਹਿਲਾਂ ਬੰਦੇ 15 ਸੀ। ਇੱਕ ਦੋ ਬਾਈ ਕਹਿੰਦੇ ਸੀ ਕਿ ਇਹ ਦਵਾਈ ਰੇਤੇ 'ਚ ਰਲਾ ਕੇ ਸਿੱਟ ਦੇਵੇ ਮਿੱਟੀ 'ਚ ਤਾਂ ਵਧੀਆ ਕੰਮ ਕਰਦੀ ਆ, ਹੋਰ ਵੀ ਜ਼ਿਆਦੇ। ਤੇ ਖੈਰ ਲੋਟ ਆ ਕੰਮ ਉਹ ਵੀ, ਮਿੱਟੀ ਵਾਲਾ ਕੰਮ ਵੀ ਪਹਿਲਾਂ ਬਹੁਤ ਕਰਦੇ ਰਹੇ ਆ। ਇਹ ਜਿਹੀਆਂ ਦਵਾਈਆਂ ਕੋਈ ਹੋਰ ਵੀ ਹੁੰਦੀਆਂ ਸੀ ਮਿੱਟੀ 'ਚ ਰੇਤੇ 'ਚ ਰਲਾ ਕੇ ਪਾਉਣ ਵਾਲੀਆਂ, ਸੁੱਕਾ ਰੇਤਾ ਕਿਤੋਂ ਭਾਲ ਕੇ ਲਿਜਾਂਦੇ ਰਲਾਉਂਦੇ, ਫਿਰ ਉਹ ਥੋੜ੍ਹੀ ਜਿਹੀ ਮੱਥਾ ਮਾਰੀ ਵੱਧ ਹੋ ਜਾਂਦੀ ਹੈ। ਚੱਲ ਕੰਮ ਲਗਭਗ ਸੇਮ ਹੀ ਹੁੰਦਾ ਗਾ। ਤੇ ਆਹ ਢੋਲੀ 'ਚ ਪਾ ਲਈਦੇ ਚਾਰ ਗੇੜੇ ਆਪਦੇ ਕਿੱਲੇ 'ਚ, ਹਾਂ ਕੱਢ ਲਈਦੇ ਆ। ਤੇ ਇਹ ਮਾਹੌਲ ਵੀ ਠੀਕ ਆ, ਰਲ ਜਾਂਦੀ ਹੈ ਵਿੱਚ ਇਹ। ਤੇ ਮਿੱਟੀ ਦਾ ਹਜੇ ਵਾਧਾ ਘਾਟਾ ਹੋ ਜਾਂਦਾ ਗਾ, ਤੇ ਇਹ ਬੰਦਾ ਲਗਭਗ ਪੂਰੀ ਕਰ ਹੀ ਦਿੰਦਾ, ਜਾਂ ਮਤਲਬ ਤੁੱਪ ਕੇ ਚੱਲ ਰਲ ਜਾਂਦੇ ਵਿੱਚ।
ਹਾਂ, ਵੇਲਾ ਹੋਇਆ 7:53 54 ਮਿੰਟਾਂ ਦਾ। ਅੱਜ ਕਈ ਦਿਨਾਂ ਬਾਅਦ ਥੋੜ੍ਹੀ ਵੇਲੇ ਸਿਰ ਰੋਟੀ ਖਾਵਾਂਗੇ, ਵੇਲੇ ਸਿਰ ਨਹਾਵਾਂਗੇ, ਵੇਲੇ ਸਿਰ ਸੌਂ ਜਾਂਗੇ।
ਅੱਜ ਟਾਈਮ ਨਾਲ ਖਾਵਾਂਗੇ ਥੋੜਾ ਜਿਹਾ।
ਤੇ 6-7 ਦਿਨ ਹੋ ਗਏ ਸੀ ਰੋਜ਼ ਕੁਰਬਲ ਕੁਰਬਲ ਹੋਈ ਜਾਂਦੀ ਸੀਗੀ ਤੇ ਮੈਂ ਤੇ ਗੱਗੂ ਰਾਤ ਨੂੰ ਉੱਠ ਕੇ ਖੇਤ ਬੋਰ ਚਲਾਉਣ ਜਾਂਦੇ ਸੀਗੇ। ਤੇ ਆਪਣੇ ਮਾਤਾ ਸ਼੍ਰੀ, ਵੱਡੇ ਮੰਮੀ, ਇਹ ਮੇਰੇ ਮਾਸੀ ਜੀ, ਕਈ ਦਿਨਾਂ ਬਾਅਦ ਸਤਿ ਸ੍ਰੀ ਅਕਾਲ ਕਰਦੇ ਆ।
ਸਤਿ ਸ੍ਰੀ ਅਕਾਲ ਸਾਰੇ ਨੂੰ, ਭੈਣ ਭਾਈਆਂ ਵੀਰਾਂ ਨੂੰ, ਤੇ ਜੁੜੇ ਰਹੋ ਨਵੇਂ channel ਦੇ ਨਾਲ ਕਿ ਪੁਰਾਣੇ ਦੇ ਆਖਾਂ।
ਉਹੀ ਆ, ਕੋਈ ਨਾ, ਉਹ ਵੀ ਪੁਰਾਣਾ ਹੀ ਆ।
ਤੇ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ। ਸਤਿ ਸ੍ਰੀ ਅਕਾਲ।
ਠੀਕ ਹੈ।
ਤੇ ਬੇਟੇ ਦਾ ਆਈ ਲੱਗਦਾ 10 ਵਜੇ ਆਉਂਦਾ ਤੇ ਤੜਕੀ ਦਿਸਦਾ ਵੀ ਮਾੜਾ ਜਿਹਾ, ਹਾਂ, ਜਾਂ ਵੱਡੇ ਤੜਕੇ ਦਿਸਦਾ ਜਾਂ 3 ਵਜੇ ਦਿਸਦਾ ਵੀ ਟਰੈਟ ਜਾਂਦਾ ਹੁਣ, ਹਨਾ।
ਹਾਂ, ਹਾਂਜੀ ਮਾਤਾ, ਸ਼ੁਕਰੀਆ ਭਾਈ। ਵੱਡੇ ਮੰਮੀ ਕਹਿੰਦੇ ਹੁੰਦੇ ਅਸੀਂ ਮਾਸੀ ਜੀ ਦੀ। ਤੇ ਮਾਤਾ ਸ਼੍ਰੀ, ਕੀ ਬਣਾਇਆ ਅੱਜ ਖਾਣ ਨੂੰ?
ਟਿੰਡੋ ਟਿੰਡੋ ਤੇਰਾ ਘੱਟ ਹੀ, ਤੇਰੇ ਤਾਂ ਘੱਟ ਹੀ ਪਸੰਦ ਆ ਤੇ ਦਾਲ ਸਬਜ਼ੀ ਬਹੁਤ ਸਵਾਦ ਬਣੀ ਆ।
ਟਿੰਡੀ ਟਿੰਡੀ ਨਾਲ ਤਾਂ ਆਪਣੀ ਬਣਦੀ ਨੀ ਗੀ। ਆਹ ਇੱਥੇ ਚਾਅ ਚੜ ਗਿਆ ਜੱਟ ਨੂੰ ਖੀਰ ਦੇਖ ਕੇ।
ਇਹ ਅੱਜ ਖੀਰ ਬਣਾ ਲਈ ਥੋੜੀ ਜੀ, ਮੈਂ ਕਿਹਾ ਚੱਲ
ਇਹਦਾ ਪਤੀਲਾ ਭਰਿਆ ਖਵਾ ਲਓ ਭਾਵੇਂ।
ਤੇ ਸਵਾਦ। ਅੱਜ ਵੱਡੀਆਂ ਜਿਹੀਆਂ ਟਿੰਡੀਆਂ ਪਕਾਈਆਂ ਸੀ ਪੱਕੀਆਂ ਜਿਹੀਆਂ, ਤੇ ਪੱਕੀਆਂ ਦਾਲ ਵਧੀਆ ਬਣੀ, ਕੱਚੀਆਂ ਚ ਹੌਂਕ ਜੀ ਆਉਂਦੀ ਹੈਗੀ ਸੱਚੀ।
ਪਾਣੀ ਜਿਹੀ
ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਲਾ ਬਾਲਾ। ਜੁੜੇ ਰਹੋ channel ਦੇ ਨਾਲ, ਲਾਇਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ। ਜੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰਿਆ ਕਰੋ। ਤੁਹਾਨੂੰ ਬਾਏ ਬੇਟੇ ਧੀਆਂ ਨੂੰ ਸਾਰੇ ਧੰਨਵਾਦ ਤੁਹਾਡੇ।
ਮਾਤਾ ਕੱਲ ਪੁੱਛੀ ਜਾਂਦੇ ਸੀਗੇ ਕੱਲ ਪਰਸੋਂ ਇੱਕ ਬਾਈ, ਮੰਮੀ ਕਿੰਨੇ ਪੜ੍ਹੇ ਆ?
ਦੁਬਾਰੇ ਫੇਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿਹਨੇ channel ਤੇ ਜੁੜੇ ਹੋ, ਧੰਨਵਾਦ ਤੁਹਾਡਾ।
ਦੱਸੇ ਹੀ ਨਹੀਂ ਆਪਾਂ ਮੰਮੀ ਕਿੰਨੇ ਪੜ੍ਹੇ ਆ।
10 ਪੜ੍ਹਿਆ ਕਰ ਮੇਰੀ ਮੰਮੀ, 10 ਪੜ੍ਹੇ ਨੇ ਕਹਿੰਦੇ ਨੇ, 10 ਵੀ ਚ ਹਟ ਗਈ ਸੀ।
10 ਪੜ੍ਹਿਆ ਵਰਗੇ ਕੰਮ ਆ, ਚੱਲ ਕੋਈ ਗੱਲ ਨਹੀਂ।
ਹੋਰ
ਤੇ ਬਾਕੀ ਬਈ ਠੀਕ ਆ ਮਾਹੌਲ।
ਹਾਏ ਹਾਏ,
ਪ੍ਰਸ਼ਾਦਾ ਪਾਣੀ ਛਕਦੇ ਆ, ਨਹਾਉਂਦੇ ਆ, ਧੋਂਦੇ ਆ ਤੇ ਛਾਪਲਦੇ ਆ ਫਿਰ ਜੱਬੜ 'ਚ।
ਰੋਟੀ ਖਾਣੀ ਆ ਬਈ, ਬਸ ਖਾ
ਜੱਬੜ 'ਚ ਤਾਂ ਕੀ ਛਾਪੜਨਾ, ਉਹ ਤਾਂ ਸਿਆਲ 'ਚ ਛਾਪਲਦੇ ਹੁੰਦੇ ਹਨਾ ਵੀ।
ਜੋ ਬੜੀ ਆ ਜੋ ਕੰਬਲ ਲੈ ਰੱਖੇ ਨੇ ਕੂਲਰਾਂ ਮੂਹਰੇ।
ਗੱਗੂ ਦਾ ਕੰਬਲ ਲਾ ਲੈ ਕੇ ਜਾਂਦਾ ਰਿਹਾ ਮੰਮੀ ਖੇਤ ਆ, ਖੇਤ 2 ਦਿਨ ਆ।
ਹੋਰ ਆ ਤੇਰੇ ਪਿਓ ਦੇ ਕੰਬਲ ਆ ਪਹਿਲਾਂ ਉਹ ਤਾਂ ਪਾ ਛੋਟੇ ਤੇ ਵੀ ਕੰਬਲ ਆਪਣੇ ਤੇ।
ਸਾਰੇ ਬਾਈ ਦੇਖਣ ਵਾਲੇ ਕਹਿੰਦੇ ਗੱਗੂ ਨੂੰ ਰਜਾਈ ਦੇ ਦਿਓ।
ਉਹ ਮਾਇਆ ਕਹਿ ਮੋਟਾ ਖੇਤ ਕਿਹਨੇ ਲਿਆ ਦੇ ਕੇ ਗੱਗੂ ਨੇ ਇੰਨੀ।
ਖੇਤ ਵੀ ਉਹਦਾ ਲਈ ਫਿਰਦਾ ਰਿਹਾ। ਤੇ ਬਾਕੀ ਬਾਈ ਠੀਕ ਆ ਮਾਹੌਲ।
ਆਏ ਹਾਏ ਕਮਲੀ।
ਅੱਜ ਦਾ ਪ੍ਰੋਗਰਾਮ ਇੱਥੇ ਹੀ ਸਮਾਪਤ ਆ। ਆਪਾਂ ਸਵੇਰੇ ਮਿਲਦੇ ਹਾਂ ਕੱਲ ਨੂੰ 7 ਵਜੇ ਨਵੇਂ ਪ੍ਰੋਗਰਾਮ ਦੇ ਨਾਲ, ਨਵੇਂ ਬਲੌਗ ਦੇ ਨਾਲ।
ਤੇਰਾ ਅੱਜ ਚੌਲ ਜਿੰਨੇ ਕੁ ਲੱਗਣੇ ਸੀ ਅੱਜ ਲੱਗ ਜਾਣਗੇ, ਸਵੇਰੇ ਹੌਲ ਗਿਆਰਾਂ ਹੋ ਜੂ।
ਹਾਂ, ਕੱਲ ਨੂੰ ਲੱਗ ਜਾਣਗੇ ਕਿਰਾ ਇੱਕ ਵਾਰੀ ਫਿਰ ਉਹ ਯੂਰੀਆ ਯਾਰੀਆ ਤੇ ਕੰਮ ਉਹ ਸੰਭਾਲਦੇ ਆ ਜਿਹੜੇ ਲੱਗੇ ਹੋਏ ਆ। ਉਸ ਤੋਂ ਬਾਅਦ ਸਾਉਣ ਵਾਲੇ ਚੌਲ ਲਾਵਾਂਗੇ। ਤੇ ਫਿਲਹਾਲ ਸਮਾਪਤੀ ਆ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ। ਜੁੜੇ ਰਹੋ channel ਦੇ ਨਾਲ, ਲਾਈਕ ਸ਼ੇਅਰ subscribe ਕਰਦੇ ਰਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।